ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਆਏ ਸੋਮਵਾਰ ਲੱਗਦੀ ਹੈ। ਤੁਹਾਡੇ ਲਈ ਆਪਾਂ ਅੱਜ ਲੈ ਕੇ ਆਏ ਜੋਨਡੀਅਰ 4x4 ਹੈ, 5060E। ਤੁਹਾਨੂੰ ਬਾਈ ਚੈੱਕ ਕਰਾਉਣਾ ਹੁਣ। 4x4 ਦੇ ਵਿੱਚ ਹੈ। ਟਾਇਰ ਵੀ ਬਿਲਕੁਲ ਨਾਲ ਦੇ ਨਵੇਂ ਟਾਇਰ ਨੇ। 2016 ਮਾਡਲ ਦੇ ਵਿੱਚ ਹੈ। ਬੰਪਰ ਤੋਂ ਬਗੈਰ ਹੈ, ਪਾਵਰ ਦੇ ਵਿੱਚ ਹੈ, ਰੂਟਰ ਪੰਪਰ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ, ਰੂਟਰ ਪੰਪ ਲੱਗਿਆ ਹੋਇਆ ਹੈ। 5060E 3 ਸਪੀਡ ਦੇ ਵਿੱਚ ਹੈ, 4x4 ਜੋਨਡੀਅਰ, ਫਾਈਬਰ ਹੁੱਡ ਤੇ ਮਿਊਜ਼ਿਕ ਸਿਸਟਮ ਨਾਲ ਹੈ ਇਹਦੇ, ਚੈੱਕ ਕਰ ਸਕਦੇ ਹੋ। ਵੇਟ ਲੱਗੇ ਹੋਏ ਨੇ ਨਾਲ। 16 ਟਾਇਰਾਂ ਦੇ ਵਿੱਚ ਹੈ। ਡਰਾਵਲ ਹੈਗੀ ਹੈ, ਡੰਡਾ ਹੈ ਨਹੀਂ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, 12 ਇੰਚੀ ਸਬ ਵੂਫਰਾਂ ਵਾਲਾ। ਦੂਜੇ ਪਾਸੇ ਵੀ 16 ਟਾਇਰਾਂ ਵਿੱਚ ਵੇਟ ਲੱਗੇ ਹੋਏ ਨੇ। ਜੋਨਡੀਅਰ 5060E। ਤੇ ਜਿਹੜੀ ਡਿਮਾਂਡ ਰੱਖੀ ਹੈ ਟਰੈਕਟਰ ਦੀ, ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, 8,25,000 ਰੁਪਏ ਡਿਮਾਂਡ ਹੈ। 2016 ਮਾਡਲ ਹੈ। ਜੇ ਕੋਈ ਵੀਰ ਟਰੈਕਟਰ ਖਰੀਦਣਾ ਚਾਹਵਾਨ ਆ, ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।